ਆਹ ਚੋਰ ਫੜਿਆ ਸੀ ਬਾਈ, ਕੰਮ ਤੋਂ ਡਰਦਾ ਸੀ ਬੰਦਾ ਜੀ, ਫੜ ਕੇ ਲਿਆਂਦਾ ਇੱਧਰ ਚੱਕ ਦਿੰਦੇ ਵਾਲੀ ਮੋਟਰ ਤੋਂ। ਮੈਂ ਕਹਿੰਦਾ ਮਾਮੇ ਨੂੰ ਗਏ ਨੂੰ ਤਾਂ ਹੋ ਗਏ 15-20 ਮਿੰਟ। ਅਸੀਂ ਜਦੋਂ ਦੇਖਿਆ ਫੋਨ ਰਿਕਾਰਡ ਕੱਢ ਕੇ, ਅੱਧਾ ਘੰਟਾ ਸਾਡੇ ਸਾਹਮਣੇ ਹੋ ਗਿਆ ਫੋਨ ਲਾਏ ਨੂੰ। ਅੱਧੇ ਘੰਟੇ ਫੋਨ ਲਾਉਣ ਤੋਂ ਅੱਧਾ ਘੰਟਾ ਪਹਿਲਾਂ ਤਾਂ ਦੂਜੇ ਖੇਤ ਗਿਆ ਹੋਇਆ ਮਾਮਾ ਟਰੈਕਟਰ ਲੈ ਕੇ। ਕਹਿੰਦਾ ਉਹ ਤਾਂ 15 ਮਿੰਟ ਹੋਏ ਨੇ ਟਰੈਕਟਰ ਲੈ ਕੇ ਗਏ ਨੂੰ। ਚੋਰ ਫੜਿਆ ਗਿਆ ਅੱਜ। ਕੋਈ ਨੀ, ਕਰਦੇ ਆ ਇਹਦੀ ਗੱਲ ਮਾੜੀ ਜਿਹੀ ਵੀ ਤੂੰ ਸਾਡੇ ਨਾਲ ਵੱਟਾਂ ਵਜਾ ਦੇ ਆ ਕੇ, ਅਸੀਂ ਇੱਧਰ ਮਰੀ ਜਾਂਦੇ ਆਗੇ। ਪਾਰਟੀ ਚੱਲ ਪਈ ਹੈ ਕਹਿੰਦੇ ਮੇਰੇ ਵੀਰੋ। ਅੱਜ ਇੰਜਣ ਗਰਮ ਹੋਏ ਪਏ ਨੇ। ਰੱਬ ਨੇ ਮੌਸਮ ਦਾ ਠੰਡਾ ਕਰਤਾ, ਪਰ ਪੜਦਾ ਜੀ ਕੱਢਤੀ ਸਾਰੇ ਹਨਾ ਧਰਤੀ ਚੋਂ, ਉਹਦੇ ਨਾਲ ਹੀਟ ਜੀ ਬਣ ਗਈ। ਤੇ ਆਪਣਾ ਲੇਜ਼ਰ ਕਰਾ ਵਾਲਾ ਬੰਦਾ ਵੀ ਭੇਜਤਾ ਅੱਜ ਪਿੰਡ ਨੂੰ, ਚਾਲੇ ਪਵਾਤੇ ਉਹਦੇ, ਭੂੰਡ ਤੇ ਜਾਂਦਾ, ਬਿਠਾਤਾ ਭੂੰਡ ਤੇ, ਉਹ ਹੁਣ ਪਿੰਡ ਨੂੰ ਚੱਲਿਆ। ਤੇ ਆਪਾਂ ਨੂੰ ਵੀ ਐਮਰਜੈਂਸੀ ਕੰਮ ਪੈ ਗਿਆ, ਆਪਾਂ ਵੀ ਹੁਣ ਜਾਂਦੇ ਆ, ਕੱਲ੍ਹ ਨੂੰ ਜਾਣਾ ਆਪਾਂ। ਅੱਜ ਦਾ ਦਿਨ ਹੀ ਆ ਇੱਥੇ ਬਾਬਿਆਂ ਦਾ, ਫੇਰ ਬਾਬੇ ਮੁੜਨਗੇ 1 ਤਰੀਕ ਨੂੰ। ਇਹ ਯਾਰ ਇਹ ਚੀਜ਼ ਨੇ ਮੈਨੂੰ ਆਪਣੇ ਏਰੀਏ ਦੀ ਯਾਦ ਦਿਲਾਤੀ ਅੱਜ ਤੋਂ ਤਕਰੀਬਨ 5 ਸਾਲ ਪਹਿਲਾਂ ਦੀ, 5-10 ਸਾਲ ਪਹਿਲਾਂ ਦੀ। ਹੁਣ ਚੱਲਦੇ ਨੇ। ਇਹ ਚੀਜ਼ ਨੇ 5-10 ਸਾਲ ਪਹਿਲਾਂ ਦੀ ਯਾਦ ਦਿਲਾਤੀ ਮੈਨੂੰ। ਚੰਗਾ। ਬਿਠਾਤਾ ਭੂੰਡ ਤੇ। ਤੇ ਹੁਣ ਮਾਰ ਰਹੇ ਆ ਮੱਥਾ, ਦੇਖਦੇ ਆ ਇਹ ਕਿਵੇਂ ਸਟਾਰਟ ਹੋਊਗਾ। ਗੇਅਰ ਹੀ ਬਾਹਲੇ ਖਰਾਬ ਨੇ।
ਬੈਕ ਪਾਉਣਾ, ਫਿਰ ਬੈਕ ਪਾਉਣਾ ਸੀ।
ਰਿਵਰਸ ਐ ਸੱਚ, ਮੈਨਿਊ ਵੀ ਦਿੱਤਾ ਵਾ ਇਹਦੇ ਗੇਅਰਾਂ ਵਾਲਾ। ਹਾਈ, ਇਹ ਹੁਣ ਲੋ ਚਲਾਇਆ ਵਾ, ਇੱਥੇ ਹਾਈ ਪਊ ਇਹਦਾ ਇੱਧਰ।
ਹੈਗਾ ਤੇਲ ਤਾਂ ਮਾਰ ਰੱਸੀ, ਰੱਸੀ ਮਾਰ ਹੈਗਾ।
ਰੱਸੀ ਕਿੱਥੇ ਆ?
ਇਹਦੇ ਵਿੱਚ ਹੀ ਆ।
ਉਹ ਤੇਲ ਚ, ਤੇਲ ਦੇਖਣ ਨੂੰ ਕੀ ਲੈ।
ਡਾਂਗ ਚੱਕ ਲਈ। ਇਹ ਇੱਥੇ ਵਿੱਚ ਹੀ ਹੋਊ, ਇਹ ਫਿੱਟ ਹੀ ਆ।
ਆਹਾਂ।
ਹਾਂ, ਰੱਸੀ।
ਕਿੱਥੇ ਕਮਦਾ ਇਹ ਕਿਹੜੇ ਆ? ਉਹ ਇੱਥੇ ਨਹੀਂ, ਆਹ ਕੱਢ ਲਾ ਪਹਿਲਾਂ, ਇਹ ਚੋਂ ਕਾਰਤੂਸ ਜੇ ਵਿੱਚੋਂ। ਗੰਦ ਪਾਇਆ ਪਿਆ। ਓਏ ਮਾਮੀ ਨੇ ਝਾੜੂ ਲਾਇਆ, ਗਾਲਾਂ ਪੈ ਸਕਦੀਆਂ ਨੇ। ਉਹ ਪੀ ਵੀ ਦਿੱਤੀ ਵੀ ਇਹਦੇ।
ਇੱਥੇ ਆ ਰੱਸੀ ਇਹਦੇ ਮੂਹਰੇ ਆ।
ਆਏਂ ਨਹੀਂ ਫਿਰ ਲੋਟ ਆਉਣਾ ਕੰਮ।
ਰੱਸੀ ਨੂੰ ਫੋਨ ਲਾਵਾਂ? ਪਿੱਛੇ ਕਰ ਓਏ।
ਪਿੱਛੇ ਕਰ ਓਏ ਇਹਨੂੰ।
ਉਹ ਬ੍ਰੇਕ ਕਾਹਤੋਂ ਦੱਬੇ ਹੋਏ ਆ?
ਗੇਅਰ ਚ ਆ।
ਨਿਊਟਰਲ ਕਰ, ਨਿਊਟਰਲ।
ਫਿਰ ਆ ਓਏ, ਬ੍ਰੇਕ ਦੱਬੀ ਬੈਠਾ। ਫੇਰ ਬ੍ਰੇਕਾਂ ਉਹ ਲਾਈ ਬੈਠਾ ਉਹਦੇ।
ਤੁਹਾਡੀ ਖਾਤਰ ਬਹੁਤ ਕੁਝ ਕਰਨਾ ਆ, ਪਰ ਤੁਸੀਂ ਸਾਨੂੰ ਰਿਸਪੌਂਸ ਨਹੀਂ ਦੇ ਰਹੇ। ਉਹ ਇਹਦਾ ਢੱਕਣ ਤਾਂ ਲਾ ਦੇ, ਢੱਕਣ ਹੀ ਛੱਡਤਾ।
ਲੀਰਾਂ ਲੂਰਾਂ ਜਿਹੀਆਂ ਕੱਢ ਲਓ।
ਢੱਕਣ ਲਾ ਪਹਿਲਾਂ ਇਹਦਾ।
ਰਿਸਪੌਂਸ ਤਾਂ ਹੁਣੀ ਆ ਜਾਣਾ। ਜੇ ਇੱਕ ਅੱਧੀ ਲੀਰ ਵਿੱਚ ਆ ਗਈ, ਇਹਨੇ ਜ਼ਰੂਰ ਰਿਸਪੌਂਸ ਦੇਣਾ।
ਆਹ ਪਊ ਇਹਦੇ, ਹਾਂ ਆਹ ਡੰਡਾ ਜਿਹਾ ਪਊ। ਥਾਂ ਦਾ ਲੱਭ ਲਾ ਡੰਡੇ ਵਾਲੀ ਇਹਦੇ। ਆ ਸੀ, ਹਾਂ ਇੱਥੋਂ ਸਟਾਰਟ ਹੋਊ ਇਹ। ਆਈ ਚ ਬਿਠਾ ਦਿੰਦੇ ਆ ਜਾਂ ਚ। ਹਾਂ ਉਹ ਇਹਦੇ ਚੋਕ ਚੂਕ ਤਾਂ ਨਹੀਂ ਸਿੱਟਣੀ ਪੈਣੀ ਸਟਾਰਟ ਕਰਨ ਨੂੰ।
ਵਾਹ ਦਿਮਾਗ ਇੱਕ ਤਾਂ ਸਾਡੇ ਤੇ ਗੇਅਰ ਵਾਲੇ ਆ।
ਗੇਅਰ ਥੋੜਾ ਜਿਹਾ ਗੇਅਰ ਕਤ ਪਾਦਾ।
ਗੇਅਰ ਚ ਥੋੜਾ ਨਿਊਟ ਲਾ, ਉਹਦੀ ਸੁੱਚ ਸੁੱਚ ਸਿੱਟਣੀ ਪਊ।
ਗੇਅਰ ਕਿਹਨੇ ਮੈਂ ਨਿਊਟਰਲ ਇਹਦੇ ਨਾਲ ਗੱਲ ਸੁਣ ਲੈ, ਬ੍ਰੇਕ ਬਰੂਕ ਲੱਭ ਲਓ।
ਕਲੱਚ ਦਾ ਇਧਰ।
ਆਹ
ਆਹ
ਬ੍ਰੇਕ ਬਰੂਕ ਲੱਭ ਲੋ ਕਹਿੰਦਾ। ਬ੍ਰੇਕ ਤਾਂ ਆਹੀ ਹੈਗੇ ਸੀ ਇਹਦੇ ਪੱਕਿਆਂ ਦੇ, ਹਨਾ? ਬਸ ਬ੍ਰੇਕਾਂ ਨੂੰ ਕੀ ਆ।
ਭੱਜ ਗਿਆ, ਦੇਖ ਲੈ।
ਆਹ ਤਾਰ ਕਿੱਥੇ ਕਾਉਂਦੀ ਇਹਦੀ? ਪਰੇ ਨੂੰ ਹੋਏ ਦੇ ਗੇੜਾ ਪੁਲੀ ਨੂੰ।
ਇਹ ਕੀ ਗੇਅਰ ਚ ਉਹਨੇ ਦੱਸ ਉਧਰੋਂ
ਹੁਣ ਦੇਖ,
ਉਹ ਮਾਮਾ ਨਿਊਟਰਲ
ਦੱਬਿਆ।
ਓਏ ਹੁਣ ਦੇਖ ਗੇੜਾ ਦੇ ਕੇ।
ਆ ਦੇ ਨਾਲ ਸਾਲੇ ਨਿਊਟਰਲ ਹੀ ਆ, ਹੋਰ ਕੰਧ ਤੇ ਬਾਰ ਪਰਲੇ ਪਾਸੇ ਸੜਕ ਤੇ ਫਿਰ ਗੇੜੇ ਦਿੰਦਾ।
ਇਹ ਟੈਟ ਜਾ ਕਿਉਂ ਯਾਰ ਇੰਨਾ?
ਯਾਰ ਕਈ ਸਾਲਾਂ ਦਾ ਲਾਈਟ ਚੱਲਦੀ ਹੈ, ਦੇਖੀ ਲਾਈਟ ਚੱਲ ਪਈ, ਦੇਖ।
ਲੈ
ਪਾਸ ਲਾਈਟ ਮਾਰ ਰਿਹਾ ਤੈਨੂੰ ਮੈਂ, ਪਰੇ ਹੋ ਜਾ।
ਮੱਥਾ ਬਹੁਤ ਮਾਰ ਰਿਹਾ ਉਹਦੇ ਯਾਰ, ਲੱਗੂ ਕੋਈ ਨਾ ਕੋਈ ਜੁਗਾੜ ਤਾਂ।
ਖੜ ਜਾ ਇੱਕ ਮਿੰਟ।
ਉਹ ਨਿਊਟ ਲਾ,
ਨਿਊਟਰਲ ਆ ਬਾਈ।
ਗੇਰ ਤਾਂ ਦੇ ਲੈ ਕਿਵੇਂ ਭੱਜਿਆ ਫਿਰਦਾ। ਓਏ ਇੱਧਰ ਹੋਈ।
ਓਏ ਆ ਕੀ ਆ? ਓਏ ਖੜ ਜਾ ਇੱਕ ਮਿੰਟ।
ਓਏ ਇਹਦਾ ਉਹਦੇ ਵਾਲਾ, ਉਹ ਥੱਲੇ ਰੋਟਾਵੇਟਰ ਚਲਾਉਣ ਵਾਲਾ।
ਅੱਛਾ ਰੋਟਾਵੇਟਰ ਵਾਲਾ। ਉਹ ਕਈ ਟਾਈਮ ਦਾ ਖੜਾ ਨਾ, ਤੇਲ ਦੇ ਲੋ ਇਹਨੂੰ। ਹਾਂ ਉਹ ਬੈਕ ਤੋਂ ਮਾਰਦਾ ਹੈ।
ਮੈਨੂੰ ਕੀ ਪਤਾ, ਮੈਂ ਕਿਹੜਾ ਬਾਹਰੋਂ ਮੰਗਾਇਆ।
ਚੜਦੇ ਜਾਂਦੀ ਨੇ ਇੱਕ ਦੂਜੇ ਦੇ ਉੱਤੇ ਦੀ। ਓਏ ਆਹ ਲਾਈਟਾਂ ਵਾਲਾ ਆ ਗਿਆ। ਚੱਲਦੀ ਆ ਉਹ ਲਾਈਟ ਮੂਹਰੇ?
ਤੂੰ ਫਾਰਮ ਟਰੈਕ ਨਵਾਂ ਕਢਾਇਆ।
ਜੌਂਡੀਅਰ ਆ। ਆ ਮੈਨੂੰ ਵੀ ਇਹ ਤੇ ਦੇਖੋ, ਇਹ ਕਾਹਦਾ ਗਾ।
ਮੈਂ ਕਿਹਾ ਟਾਏ।
ਸਟਾਰਟ ਕਰ ਲਿਆ, ਹੁਣ ਚਲਾਉਣੇ ਆ ਇਹਨੂੰ। ਤੁਰਦਾ ਨਹੀਂ।
ਉਹ ਹਾਈ ਲੋ ਪਾ।
ਹਾਈ ਲੋ ਪਾਇਆ ਨਾ ਪਿਆ।
ਕਿਉਂ ਮੰਨ ਬਾਬਿਆਂ ਨੂੰ? ਆਪਦੇ ਵੱਲ ਨੂੰ ਕਰੀ ਤਾਂ ਨਹੀਂ ਵਿੱਚ। ਓਏ ਓਏ ਓਏ।
ਚੱਲ ਦੇਖ ਲਓ ਵੀ, ਫਿਰ ਆਥਣੇ ਕਰੂੰਗਾ ਗੱਲ। ਉਹ ਦੇਖ ਲਓ ਜੀ।
ਤੂੰ ਗੇਅਰ ਕਿਵੇਂ ਪਾਉ ਪੰਗਾ ਦੇ?
ਕਲੱਚ ਦਾ ਭਲਾ ਪੈਂਦਾ, ਕਲੱਚ ਦਾ ਭਲਾ ਖਿੱਚਣਾ।
ਉਹਨੂੰ ਥੱਲੇ ਦਾ ਕਿਵੇਂ ਲੱਗੂਗਾ?
ਆ ਕਲੱਚ।
ਆਹ ਨੇ ਕਲੱਚ ਨਾ ਭੱਜ ਲੈਂਦਾ।
ਇਹਦਾ ਬ੍ਰੇਕ ਆ। ਸਾਲਾ 10 ਜਣੇ ਰੌਲਾ ਪਾਈ ਜਾਂਦੇ, ਸੁਣਦਾ ਨਹੀਂ। ਇਹਨਾਂ ਕਹਿੰਦਾ ਖਤਮ ਹੋ ਗਿਆ। ਮੈਂ ਕਿਹਾ ਮੇਰੇ ਸਾਹਮਣੇ ਇਹੋ ਜਿਹਾ ਕੀ ਖਾ ਲਿਆ ਹੈਂ? ਸੁਣਿਆ ਹੀ ਤੈਨੂੰ? ਕੰਨਾਂ ਚ ਨਹੀਂ ਹੋਣਗੇ ਤੂੰ।
ਕੰਨਾਂ ਤੇ ਉਹ ਲਪੇਟੀ ਪਿਆ ਵਾ ਕੱਪੜਾ।
ਹਾਂ, ਤੈਨੂੰ ਕੰਨਾਂ ਇਹਦਾ ਬੋਲਾ ਹੋ ਜਾਣਾ ਇੱਥੇ।
ਆਹ ਚੀਜ਼ਾਂ ਦੀ ਗੌਰ ਰੱਖਿਆ ਕਰੋ ਬਾਈ। ਆਹ ਦੇਖੋ, ਬੱਚੇ ਸੀਗੇ ਚੂਹੀਆਂ ਦੇ ਉਹ। ਸਾਰੇ ਹੁਣ ਇਹ ਸਾਈਡ ਤੇ ਕੱਢੇ ਜਾਣਗੇ। ਇਹ ਵੈਸੇ ਬਚਣੇ ਤਾਂ ਹੈ ਨਹੀਂ, ਆਪਾਂ ਨੂੰ ਕੋਈ ਫਾਇਦਾ ਨਹੀਂ ਹੁਣ। ਕਿਉਂ ਚੂਹੀ ਇੱਥੇ ਹੈ ਨਹੀਂ ਹੁਣ। ਕੀ ਕੀਤਾ ਜਾਵੇ ਹੁਣ ਇਹਨਾਂ ਦਾ ਰਿਜ਼ਲਟ?
ਆਹ ਉਹਦੇ ਮਗਰ ਬੈਠੇ ਰਿਜ਼ਲਟ ਦੇਣ ਨੂੰ ਆ ਤੇ ਆ ਕੇ ਤਾਂ।
ਆਹ ਬੈਠੇ ਨੇ ਰਿਜ਼ਲਟ ਵਾਲੇ।
ਖਾਣਾ ਨੂੰ ਸਮੈਲ ਹੀ ਆ ਗਈ। ਚੱਕ ਆਇਆ ਖਿੱਚ ਲਿਆ ਯਾਰ, ਤਾਂ ਵੱਟ ਕੇ ਲਾ ਦਿੰਦੇ।
ਗੱਲ ਪੱਕੀ ਆ ਨਾ, ਦੇਖ ਲੈ। ਇੱਕ ਹੋਰ ਉੱਥੇ ਜਿਹੜਾ ਬੈਠੇ ਨੇ ਉਹ ਦਰਖਤਾਂ ਦੀਆਂ ਚੂਹੀਆਂ।
ਜਿੰਦਰਾ ਚੱਕੀ ਓਏ।
ਪਤਾ ਕਿਵੇਂ ਲੱਗਿਆ? ਦੇਖ ਲੈ, ਉਹ ਲੈ ਗਿਆ ਚੱਕ ਕੇ ਲੈ। ਪਤਾ ਕਿਵੇਂ ਲੱਗਿਆ? ਓਏ ਓਏ ਓਏ, ਦੇਖ, ਸਾਰੇ ਚੱਕ ਤੇ ਉਹ ਕੋਈ ਇਕੱਠੇ ਹੀ। ਉਹ ਭੱਜ ਗਿਆ ਲੈ।
ਆਉ ਲੈ ਗਿਆ ਚੱਕ ਕੇ, ਆਉ ਬਹਿ ਗਿਆ ਜਾ ਕੇ ਤਾਹਾਂ ਬਨੇਰੇ ਤੇ। ਠੀਕ ਆ, ਅੱਜ ਹੈਗਾ ਆਪਣਾ ਆਖਰੀ ਦਿਨ ਤੇ ਆਪਾਂ ਹੁਣ ਚੱਲੇ ਆ ਪੰਚਾਇਤੀ 'ਚ ਵਾਹੁਣ, ਕੰਪਿਊਟਰ ਕਰਾ ਲਾ ਕੇ ਦੁਬਾਰੇ ਵਾਹੁਣ ਚੱਲੇ ਆ ਉੱਪਰ ਦੀ। ਤੇ ਹਲਾਂ ਨਾਲ ਵਾਹਿਆ ਸੀ ਉਹਦੇ, ਹਲਾਂ ਨਾਲ ਗੱਲ ਜੀ ਨਹੀਂ ਬਣੀ, ਹਲ ਨੌਂਦਰਾਂ ਜੀਆਂ ਮਾਰੀ ਜਾਂਦੇ ਸੀ, ਦਬਦੇ ਨਹੀਂ ਸੀ ਸਮਾਰ ਕੇ ਜ਼ਮੀਨ 'ਚ। ਉਹ ਤਵੀਆਂ ਨਾਲ ਵਾਹੁਣ ਚੱਲੇ ਆ ਅੱਜ। ਇੱਕ ਵਜਨ ਆਪਾਂ ਧਰ ਲਿਆ ਮਗਰ, ਜਿਹੜੀਆਂ ਉਹਦੇ ਕੰਪਿਊਟਰ ਹਲਾਂ ਤੇ ਰੱਖਣ ਨੂੰ ਬੋਰੀਆਂ ਭਰੀਆਂ, ਉਹ ਬੋਰੀਆਂ ਆਪਾਂ ਤਵੀਆਂ ਤੇ ਰੱਖ ਲਈਆਂ ਵੀ ਸਮਾਰ ਕੇ ਗੁੜ ਜਾਣਗੀਆਂ ਤਵੀਆਂ ਵਿੱਚ, ਨਹੀਂ ਗੁੜਦੀਆਂ ਤਵੀਆਂ ਵੀ ਨਹੀਂ ਸੀ ਉੱਥੇ। ਤੇ ਇਹ ਲੈ ਕੇ ਚੱਲਦੇ ਆ ਹੁਣ ਆਪਾਂ, ਚੱਲਦੇ ਆ ਪੰਚਾਇਤੀ 'ਚ ਤੇ ਆਪਣੇ ਨਾਲ ਉਹ ਤੇ ਵਜਨ ਫੁੱਲ ਭਰ ਲਿਆ ਸੀ ਹੁਣ।